ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਚੈਨਲ Nagra marriage bureau ਤੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਦੋ ਵਿਚਾਰਾਂ ਸਾਂਝੀਆਂ ਕਰਨੀਆਂ ਹਨ। ਜਿਹੜਾ ਇਹ ਚੈਨਲ ਆ, ਇਹ ਫ੍ਰੀ ਆਫ ਕਾਸਟ ਆ, ਤੁਹਾਡੇ ਤੋਂ ਕੋਈ ਇਹਦੀ ਅਦਾਇਗੀ ਜਾਂ ਪੇਮੈਂਟ ਨਹੀਂ ਲਈ ਜਾਵੇਗੀ। ਦੂਸਰਾ, ਜਿਹੜਾ ਸੰਪਰਕ ਨੰਬਰ ਆ, ਉਹ ਫੈਮਿਲੀ ਦੇ ਮੁਖੀ ਦਾ ਹੋਵੇਗਾ। ਤੁਸੀਂ ਉਹਨਾਂ ਨਾਲ ਸੰਪਰਕ ਕਰਕੇ ਕੋਈ ਵੀ ਤੁਸੀਂ ਕੋਈ ਡਾਊਟ ਵਗੈਰਾ ਨੇ ਆਪਣੇ ਕਲੀਅਰ ਕਰ ਸਕਦੇ ਹੋ। ਤੀਸਰੀ ਬੇਨਤੀ ਆ ਵੀ ਜਿਵੇਂ ਜਿਹੜੇ ਪੈਟਰਨ ਤੇ ਅੱਜ ਅਸੀਂ ਵੀਡੀਓ ਪਾ ਰਹੇ ਹਾਂ ਅਤੇ ਸਕਰੀਨ ਦੇ ਉੱਪਰ ਬਾਇਓ ਡਾਟਾ ਹੈਗਾ, ਉਹਦੇ ਹਿਸਾਬ ਨਾਲ ਤੁਸੀਂ ਆਪਣੀ ਬਾਇਓ ਡਾਟਾ ਭੇਜਣਾ। ਲੜਕੇ ਜਾਂ ਲੜਕੀ ਦੀ ਜੋ ਤੁਹਾਡੀ ਰਿਕੁਆਇਰਮੈਂਟ ਆ, ਕੀ ਕੁਆਲੀਫਿਕੇਸ਼ਨ ਚਾਹੀਦੀ ਆ, ਵਿਦੇਸ਼ ਦੀ ਚਾਹੀਦੀ ਆ ਜਾਂ ਵਿਦੇਸ਼ ਦੀ ਚਾਹੀਦੀ ਆ, ਉਹ ਤੁਸੀਂ ਵਿਸਥਾਰਪੂਰਵਕ ਉਸ WhatsApp ਤੇ ਭੇਜਣਾ। ਜੇ ਤੁਸੀਂ ਟਾਈਪ ਨਹੀਂ ਕਰ ਸਕਦੇ ਤਾਂ ਪੈਨ ਨਾਲ ਲਿਖ ਕੇ ਉਹਦੀ ਫੋਟੋ ਖਿੱਚ ਕੇ ਭੇਜ ਦਿਓ ਜੀ। ਤੇ ਪਹਿਲੀ ਪ੍ਰੋਫਾਈਲ ਦੀ ਆਪਾਂ ਗੱਲ ਕਰਨ ਲੱਗੇ ਹਾਂ ਜੀ। ਜੱਟ ਸਿੱਖ ਲੜਕਾ, ਉਹਦੀ ਡੇਟ ਆਫ ਬਰਥ ਹੈਗੀ ਆ ਜੀ ਅੱਠ ਜੁਲਾਈ ਉੱਨੀ ਸੌ ਪਚਾਨਵੇਂ। ਹਾਈਟ ਹੈਗੀ ਆ ਕਾਕੇ ਦੀ ਪੰਜ ਫੁੱਟ ਗਿਆਰਾਂ ਇੰਚ। ਕੁਆਲੀਫਿਕੇਸ਼ਨ ਉਹਨਾਂ ਦੀ ਆ B S C non medical, M S C math ਜੀ। ਅੱਜ ਕੱਲ੍ਹ ਉਹ ਸਰਕਾਰੀ ਜੋਬ ਕਰ ਰਹੇ ਨੇ ਜੀ। ਉਹ ਪੰਜਾਬ ਪੁਲਿਸ ਦੇ ਵਿੱਚ ਇਨਵੈਸਟੀਗੇਸ਼ਨ ਵਿੰਗ ਦੇ ਵਿੱਚ ਬਤੌਰ ਹੈੱਡ ਕਾਂਸਟੇਬਲ ਜਾਂ ਹੌਲਦਾਰ ਕਹਿ ਲਈਏ, ਉਹ ਆਪਣੇ ਜੋਬ ਕਰ ਰਹੇ ਹਨ। ਪ੍ਰਾਪਰਟੀ ਉਹਨਾਂ ਕੋਲ ਹੈਗੀ ਆ ਨੌਂ ਏਕੜ। ਦੋ ਭੈਣ ਭਰਾ ਨੇ। ਭੈਣ ਆ ਜਿਹੜੀ, ਉਹ ਪਹਿਲੇ ਹੀ ਮੈਰਿਡ ਨੇ। ਉਹਨਾਂ ਵਾਸਤੇ ਇੱਕ ਸੋਹਣੀ ਸੁਨੱਖੀ ਲੜਕੀ, ਲੜਕੇ ਦੇ ਬਰਾਬਰ ਦੀ ਕੁਆਲੀਫਿਕੇਸ਼ਨ ਅਤੇ ਸਰਕਾਰੀ ਜੋਬ ਨੂੰ ਪਹਿਲ ਦਿੱਤੀ ਜਾਵੇਗੀ। ਜੇ ਫਿਰ ਵੀ ਤੁਸੀਂ ਕੋਈ ਸੰਪਰਕ ਕਰਨਾ ਜੀ ਜਾਂ ਕੋਈ ਹੋਰ ਜਾਣਕਾਰੀ ਲੈਣੀ ਆ, ਤਾਂ ਜੋ ਸਕਰੀਨ ਤੇ ਉਹਨਾਂ ਦੇ ਫੈਮਿਲੀ ਦੇ ਹੈੱਡ ਦਾ ਨੰਬਰ ਆ, ਤੁਸੀਂ ਉਹਦੇ ਨਾਲ ਸੰਪਰਕ ਕਰ ਸਕਦੇ ਹੋ। ਦੂਸਰੀ ਪ੍ਰੋਫਾਈਲ ਹੈ ਜੀ, ਉਹ ਵੀ ਜੱਟ ਸਿੱਖ ਲੜਕੇ ਦੀ ਆ। ਉਹਨਾਂ ਦੀ ਉਮਰ ਹੈਗੀ ਆ, ਡੇਟ ਆਫ ਬਰਥ ਹੈਗੀ ਆ ਵੀਹ ਤਿੰਨ ਪਚਾਨਵੇਂ, ਕੱਦ ਪੰਜ ਫੁੱਟ ਦਸ ਇੰਚ, ਕੁਆਲੀਫਿਕੇਸ਼ਨ ਹੈਗੀ ਆ ਜੀ ਐਮ ਏ ਪਬਲਿਕ ਐਡਮਨ। ਕੰਮ ਉਹ ਅੱਜ ਕੱਲ੍ਹ ਹੋਮਿਓਪੈਥ ਦੀ ਰਿਟੇਲਿੰਗ ਮੈਡੀਸਨ ਦਾ ਕਰ ਰਹੇ ਨੇ ਜੀ ਔਰ ਨਾਲ ਖੇਤੀਬਾੜੀ ਵੀ ਕਰ ਰਹੇ ਨੇ। ਉਹਨਾਂ ਕੋਲੇ ਛੇ ਏਕੜ ਜ਼ਮੀਨ ਆ ਜੀ। ਇਕੱਲਾ ਲੜਕਾ, ਦੋ ਭੈਣਾਂ ਨੇ, ਉਹ ਪਹਿਲਾਂ ਹੀ ਮੈਰਿਡ ਨੇ। ਉਹਦੇ ਵਾਸਤੇ ਇੱਕ ਸੋਹਣੀ ਸੁਨੱਖੀ ਮੁਟਿਆਰ ਦੀ ਜ਼ਰੂਰਤ ਆ। ਤੇ ਜੇ ਤੁਸੀਂ ਕੋਈ ਆਪਣੀ ਕੁਆਰੀ ਜਾਂ ਕੋਈ ਡਾਊਟ ਵਗੈਰਾ ਕਲੀਅਰ ਕਰਨੇ ਤਾਂ ਸਕਰੀਨ ਤੇ ਚੱਲਦੇ ਨੰਬਰ ਤੇ ਕਰ ਸਕਦੇ ਹੋ। ਸਤਾਰਾਂ ਜੁਲਾਈ ਦੀ ਤੀਸਰੀ ਪ੍ਰੋਫਾਈਲ ਹੈਗੀ ਆ ਜੀ, ਉਹ ਵੀ ਜੱਟ ਸਿੱਖ ਲੜਕਾ।
ਉਹਨਾਂ ਦੀ ਡੇਟ ਆਫ ਬਰਥ ਹੈਗੀ ਆ ਜੀ ਇੱਕ ਇੱਕ ਦੋ ਹਜ਼ਾਰ। ਕੱਦ ਲੜਕੇ ਦਾ ਹੈਗਾ ਪੰਜ ਫੁੱਟ ਗਿਆਰਾਂ ਇੰਚ। ਕੁਆਲੀਫਿਕੇਸ਼ਨ ਹੈਗੀ ਆ ਜੀ ਗ੍ਰੈਜੂਏਟ ਨੇ ਆਰਟਸ ਦੇ ਵਿੱਚ ਤੇ ਅੱਜ ਕੱਲ੍ਹ ਉਹ ਜੀਓ ਕੰਪਨੀ ਦੇ ਵਿੱਚ ਪ੍ਰਾਈਵੇਟ ਜੋਬ ਕਰ ਰਹੇ ਨੇ। ਉਹਨਾਂ ਕੋਲੇ ਚਾਰ ਏਕੜ ਜ਼ਮੀਨ ਆ ਜੀ। ਦੋ ਭਰਾ ਨੇ ਤੇ ਵੱਡਾ ਭਰਾ ਮੈਰਿਡ ਆ ਔਰ ਆਪਣੀ ਫੈਮਿਲੀ ਸਮੇਤ ਆਸਟ੍ਰੇਲੀਆ ਗਏ ਹੋਏ ਹਨ। ਇਹਨਾਂ ਵਾਸਤੇ ਵੀ ਜਿਹੜਾ ਸਕਰੀਨ ਤੇ ਤੁਹਾਨੂੰ ਫੈਮਿਲੀ ਹੈਡ ਦਾ ਨੰਬਰ ਦੇਵਾਂਗੇ, ਉਹਨਾਂ ਨਾਲ ਸੰਪਰਕ ਕਰਕੇ ਕੋਈ ਤੁਸੀਂ ਡਾਊਟ ਵਗੈਰਾ ਨੇ ਤਾਂ ਉਹਨਾਂ ਨੂੰ ਗੱਲ ਕਰਕੇ ਕਲੀਅਰ ਕਰ ਸਕਦੇ ਹੋ। ਤੇ ਇਹ ਸਤਾਰਾਂ ਜੁਲਾਈ ਦੀਆਂ ਤਿੰਨ ਪ੍ਰੋਫਾਈਲਾਂ ਨੇ ਜੀ। ਆਪ ਜੀ ਨੂੰ ਬੇਨਤੀ ਆ ਵੀ ਕਿਸੇ ਵੀ ਤੁਸੀਂ ਐਡ ਦੇਣੀ ਆ ਤਾਂ ਫ੍ਰੀ ਆਫ ਕਾਸਟ ਹੋਊਗੀ। ਸਕਰੀਨ ਤੇ ਚੱਲ ਰਿਹਾ ਹੈ ਦਾਸ ਦੇ WhatsApp ਤੇ ਤੁਸੀਂ ਭੇਜ ਸਕਦੇ ਹੋ। ਜੇ ਤੁਸੀਂ ਟਾਈਪ ਨਹੀਂ ਕਰ ਸਕਦੇ ਤਾਂ ਪੈਨ ਨਾਲ ਲਿਖ ਕੇ ਉਹਦੀ ਫੋਟੋ ਖਿੱਚ ਕੇ ਭੇਜ ਦਿਓ। ਇਹ ਬੇਨਤੀ ਪ੍ਰਵਾਨ ਕਰਨੀ ਜੀ ਔਰ ਚੈਨਲ Nagra marriage bureau ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਹ ਹੱਥ ਬੰਨ੍ਹ ਕੇ ਬੇਨਤੀ ਆ। ਗਲਤੀ ਹੋ ਗਈ ਹੋਵੇ ਤਾਂ ਆਪਦੇ ਅਲਫਾਜ਼ ਵਾਪਸ ਲੈਂਦੇ ਹਾਂ। ਸਤਿ ਸ੍ਰੀ ਅਕਾਲ।